ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਤਰ੍ਹਾਂ ਦੀ ਕਹਿ ਸਕਦੇ ਆਪਾਂ ਪੰਜਾਬ ਦੀ ਤੁਹਾਨੂੰ ਕਰੀਮ ਹੀ ਦਿਖਾਉਣੀ ਹੈ ਜਮਾਂ, ਤੇ ਦਿਖਾਉਣੀ ਕਰੀਮ ਉੱਥੇ ਜਿਹੜਾ ਬੰਦਾ ਨਾ ਕਿਸੇ ਮੇਲਿਆਂ ਤੇ ਜਾਂਦਾ ਤੇ ਨਾ ਕਿਸੇ ਸਾਹਣ ਦਾ ਨਾ ਪਤਾ। ਪਰ ਕਾਰਨ ਕੀ ਹੈ, ਜਿਹੜੇ ਮੱਝਾਂ ਇੰਨੀਆਂ ਚੰਗੀਆਂ ਸੋਹਣੀਆਂ ਤਿਆਰ ਹੋਈਆਂ ਖੜੀਆਂ, ਇਹਨਾਂ ਤੇ ਗੌਰ ਬਾਪੂ ਦੀ ਪੂਰੀ ਫੁੱਲ ਆ, ਮੰਜਾ ਵਿੱਚ ਰਹਿੰਦਾ ਹੈਗਾ, ਤਾਂ ਜਾ ਕੇ ਇਹੋ ਜਿਹੀਆਂ ਝੋਟੀਆਂ ਤਿਆਰ ਹੁੰਦੀਆਂ। ਡਿਟੇਲ ਆਪਾਂ ਬਾਪੂ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਰਣਜੀਤ ਸਿੰਘ,
ਪਿੰਡ ਰਾਮਾ, ਜ਼ਿਲ੍ਹਾ ਮੋਗਾ ਆ ਗਿਆ।
ਪਿੰਡ ਰਾਮਾ, ਜ਼ਿਲ੍ਹਾ ਮੋਗਾ,
ਠੀਕ ਆ, ਤਹਿਸੀਲ ਆਪਾਂ ਨੂੰ ਪੈ ਗਈ ਨਿਹਾਲ ਸਿੰਘ ਵਾਲਾ।
ਨਿਹਾਲ ਸਿੰਘ ਵਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਅਠਾਨਵੇਂ ਸੱਤ ਸੌ ਬਾਈ ਤਰੇਹਠ ਪੰਜ ਸੌ ਅੱਠ।
ਅਠਾਨਵੇਂ ਸੱਤ ਸੌ ਬਾਈ ਤਰੇਹਠ ਪੰਜ ਸੌ ਤਰੇਹਠ ਪੰਜ ਸੌ ਅੱਠ।
ਹਾਂਜੀ, ਅੱਠ।
ਤੇ ਬਾਪੂ ਚਾਰੇ ਝੋਟੀਆਂ ਫਿਰ ਆਪਣੇ ਸਮਾਂ ਘਰ ਦੀਆਂ ਪਾਲੀਆਂ ਵੀਆਂ ਸਾਰੀਆਂ, ਤੇ ਫਿਰ ਕੋਈ ਟੀਕੇ ਟੱਲੇ ਪਤਾ ਕੁਛ?
ਹਾਂਜੀ ਹਾਂਜੀ। ਨਾ ਟੀਕੇ ਕੋਈ ਨਾ ਨੂੰ ਨਹੀਂ ਪਤਾ, ਉਹ ਚੰਗੇ ਭਰਾਈ ਦੇ ਪੂਰੇ।
ਠੀਕ ਆ, ਮੰਨ ਲਾ ਉਹ ਨਹੀਂ ਗੱਲ ਵੀ ਆਪਾਂ। ਸੋ ਅੱਜ ਕੱਲ੍ਹ ਆਪਣੇ ਮੇਰੇ ਵਰਗੇ ਜਿਹੜੇ ਨਵੇਂ ਬਰੀਡਰ ਉੱਠੇ ਆ, ਟੀਕੇ ਦੇ ਨਾਂ ਵਾਲੇ ਜਾਣਦੇ ਹੁੰਦੇ ਆ, ਪਰ ਪਸ਼ੂ ਲਿੱਸਾ ਜਿਹਾ ਹੁੰਦਾ ਹਨਾ।
ਹਾਂਜੀ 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 ਹਾਂਜੀ।
ਤੇ ਕਹਿੰਦਾ ਬਾਬੂ ਜਿਹੜਾ ਕਹਿੰਦਾ ਪੰਜਾਬੀ 'ਚ ਮੰਜਾ ਡਹਿੰਦਾ, ਫਿਰ ਕੱਲੀ ਕੱਲੀ ਤੇ ਕਰ ਦੇਣਾ ਬਾਪੂ ਮੰਜਾ ਡਹਿੰਦਾ ਜਾਵਾਂ।
ਮੈਂ ਕਿਹਾ ਦੇਖੋ ਤੁਹਾਡੇ ਸਾਹਮਣੇ ਹੀ ਆ।
ਠੀਕ ਹੈ, ਚੌਵੀ ਘੰਟੇ ਫਿਰ ਇੱਥੇ ਹੀ ਹੁੰਦਾ, ਇਹਨਾਂ ਨੂੰ ਸਾਂਭਦਾ।
ਇੱਥੇ ਜੀ। ਹਾਂਜੀ।
ਤੇ ਖੁਰਾਕ ਵਗੈਰਾ ਕੀ ਆ ਫਿਰ ਤੇਰੀ, ਕੀ ਪਾਉਣਾ?
ਖੁਰਾਕ ਤਾਂ ਮੇਰੀ ਘਰ ਤੋਂ ਕੋਈ ਹੈ।
ਅੱਛਾ, ਘਰ ਦਾ ਦਾਣਾ ਫਿਰ ਚੰਗੇ ਬਣਾ ਕੇ ਲਿਆਉਣਾ।
ਹਾਂਜੀ ਹਾਂਜੀ।
ਠੀਕ ਹੈ, ਫਿਰ ਆਉਂਦਾ ਨਜ਼ਾਰਾ ਫਿਰ ਦੁੱਧ ਪਾਉਣ ਦਾ ਇਹਨਾਂ ਦਾ।
ਮੈਂ ਕਿਹਾ ਜੀ ਬੇਅੰਤ ਆ ਜੀ।
ਠੀਕ ਹੈ, ਅੱਜ ਆਪਾਂ ਇੱਕ ਝੋਟੀ ਵੇਚਣੀ ਆ ਹਨਾ।
ਹਾਂਜੀ ਹਾਂਜੀ
ਠੀਕ ਹੈ, ਪਸ਼ੂ ਤੇਰੇ ਬਾਕੀ ਸਾਰੇ ਚੰਗੇ, ਫਿਰ ਸਾਰਾ ਨਵਾਂ ਹਾੜ ਹੀ ਰੱਖਦਾ ਜਮਾ, ਵੀ ਤੀਜੇ ਚੌਥੇ ਸੂਣ ਦਾ ਮੈਂ ਕੱਢ ਦਿੰਦਾ ਜਮਾ।
ਹਾਂਜੀ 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 ਹਾਂ, ਉਹ ਵੀ ਤੀਜੇ ਸੂਆ ਵੱਡੀ, ਇਹ ਵੀ ਤੀਜੇ ਆ, ਦੂਜੀਆਂ ਪਹਿਲੇ ਪਹਿਲੇ ਸੂਈਆਂ, ਹੁਣ ਦੂਜੇ ਸੂਣਾ।
ਠੀਕ ਹੈ। ਅੱਛਾ, ਜਿਹੜੀ ਆਹ ਦੂਜੇ ਸੂਈ ਦੱਸਦੇ ਸੀ, ਕੈ ਦੰਦ ਆ ਇਹ?
ਇਹ ਚਾਰ ਆ ਜੀ।
ਅੱਛਾ, ਚਾਰ ਦੰਦ, ਹਾਲੇ ਦੂਜਾ ਸੂਆ, ਮੰਮੀ ਨਵੀਂ ਨਾ ਲੈਂਦੀ ਹੋ।
ਹਾਂ, ਸੂਣ ਵਾਲੀ ਬਸ ਵੀਹ ਕੁ ਦਿਨ ਲੋ।
ਸੋ ਵੀਰੋ ਚਾਰ ਦੰਦਾਂ ਦੀ ਆਮ ਤੌਰ ਤੇ ਗੱਭਣ ਨਹੀਂ ਹੁੰਦੀ, ਵੀਹ ਦਿਨ ਸੂਣ ਚ ਬਾਕੀ ਆ। ਤੇ ਇਹਦੀ ਬਾਈ ਜੀ ਦੱਸੋ ਬਾਇਓਡਾਟਾ, ਹੁਣ ਸੂੰਦੀ ਆ ਕਿਹੜਾ ਸੂਆ ਇਹ?
ਇਹ ਤੀਜਾ ਸੂਆ ਸੂੰਦੀ।
ਅੱਛਾ, ਤੀਜਾ ਸੂਆ ਸੂੰਦੀ ਆ। ਕੈ ਦਿਨ ਲੈਂਦੀ ਆ ਸੂਣ ਦੇ ਹਜੇ?
ਇਹ ਲੈ ਜੂ ਜੀ ਹਫ਼ਤਾ ਇੱਕ।
ਅੱਛਾ, ਇੱਕ ਹਫ਼ਤਾ ਇਹਦਾ ਝੋਟੀ ਦਾ ਅੱਜ ਸੂਣ ਚ ਬਾਕੀ ਆ।
ਹਾਂਜੀ
ਇਹ ਆਪਣੀ ਪਹਿਲੇ ਦੂਜੇ ਸੂਏ ਸ਼ੁਰੂ ਤੋਂ ਘਰ ਦੀ ਕੱਟੀ ਪਾਲੀ ਵੀ ਆ।
ਹਾਂਜੀ, ਘਰ ਦੀ ਘਰ ਦੀ ਹੈ, ਘਰ ਦੀ।
ਠੀਕ ਹੈ, ਕਿੰਨਾ ਦੁੱਧ ਪਾਇਆ ਦੂਜੇ ਸੂਏ ਨੇ?
ਇਹਨੇ ਦੂਜੇ ਸੂਏ ਪਾਇਆ ਜੀ ਉੱਨੀ ਤੋਂ ਵੀਹ ਕਿਲੋ।
ਅੱਛਾ, ਉੱਨੀ ਕਿਲੋ ਦੁੱਧ ਦੂਜੇ ਸੂਏ ਚੋਲਿਆ ਇਹਦਾ ਆਪਾਂ ਜਮਾਂ।
ਹਾਂਜੀ ਹਾਂਜੀ।
ਠੀਕ ਹੈ, ਤੇ ਅੱਜ ਦਿਨ ਪੰਜ ਚਾਰ ਹੀ ਕੱਢਦੀ ਆ। ਤੇ ਬਾਕੀ ਲੰਬਾ ਟਾਈਮ ਕਿੰਨਾ ਦੁੱਧ ਦਿੱਤਾ ਇਹਨੇ?
ਹਾਂ, ਇਹ ਦਿੰਦੀ ਆ ਸਾਢੇ ਅੱਠ ਮਹੀਨੇ ਦੁੱਧ ਜੀ।
ਅੱਛਾ, ਕਹਿੰਦਾ ਬਾਬਾ ਅੱਜ ਸਿਰਫ ਦੋ ਕੁ ਮਹੀਨੇ ਦਾ ਗੈਪ ਹੀ ਇਹਦਾ, ਵੀ ਦੋ ਮਹੀਨੇ ਵੀ ਕੱਪ ਕੱਪ ਐ ਛੱਡਣੀ ਪੈਂਦੀ ਆ ਜਮਾਂ।
ਹਾਂਜੀ ਹਾਂਜੀ ਹਾਂ। ਮੈਂ ਕਿਹਾ ਛੱਡ ਦੇ, ਮੈਂ ਆਪ ਛੱਡੀ, ਉਹ ਵੀ ਹੁਣ ਛੱਡੀਆਂ ਬਸ।
ਸੋ ਆਹ ਦੇਖੋ ਹੁਣ ਤੁਹਾਡੇ ਕੋਲੇ ਆ ਗਈ ਜਮਾਂ, ਪੂਛ ਚੱਕਣ ਲੱਗ ਗਈ ਹਨਾ। ਇਹ ਭਾਲ ਹੱਥ ਫੇਰੋ ਮੇਰੇ ਤੇ ਹਨਾ।
ਹਾਂਜੀ ਹਾਂਜੀ।
ਸੋ ਜਿਵੇਂ ਵੀਰ ਕਹਿ ਦਿੰਦੇ ਆ ਯਾਰ ਵੀ ਪਸ਼ੂ ਸਾਡੇ ਰੱਖੇ ਵੇ ਆ, ਮਾਰਦੇ ਆ ਜੀ, ਉਹ ਕਰਦੇ ਆ।
ਨਾ ਨਾ ਜੀ ਨਾ,
ਸੋ ਆਹ ਦੇਖੋ ਹੱਥ ਪੱਲਾ ਜਦੋਂ ਫੇਰਦੇ ਆ ਆਪਾਂ ਤੇ ਸੋ ਵੀਰੋ ਦੇਖੋ ਯਾਰ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ ਯਾਰ, ਆਹ ਚੀਜ਼ ਯਾਰ ਕਿਆ ਪਤਾ ਜਦੋਂ ਵਿੱਚ ਆਪਾਂ।
ਅਮਰੀਕਨਾਂ ਗਾਂ ਹੀ ਆ।
ਅੱਛਾ, ਅਮਰੀਕਨ ਗਾਵਾਂ। ਅੱਜ ਤੁਹਾਨੂੰ ਪੈਸੇ ਤਾਂ ਲਾਉਣੇ ਪੈਣਗੇ ਚੰਗੇ, ਪਰ ਜਿਹੜੇ ਵੀਰ ਕਹਿੰਦੇ ਅਸੀਂ ਯਾਰ ਘਰੇਲੂ ਮੱਝ ਲੈਣੀ ਆ ਵੀ ਘਰੇਲੂ ਤਸੱਲੀ ਹੋਵੇ, ਸੋ ਅੱਜ ਪੈਸੇ ਫਿਰ ਜਦੋਂ ਘਰੇਲੂ ਜਾ ਕੇ ਬਾਈ ਜੀ ਚੰਗੇ ਤਿਆਰ ਰੱਖਿਓ। ਪਰ ਚੀਜ਼ ਦਿਖਾਉਣ ਕੋਲੋਂ ਕਸਰ ਮੈਂ ਨਹੀਂ ਛੱਡੀ, ਤੇ ਲਿਆਉਣ ਕੋਲੋਂ ਪਾਲਣ ਕੋਲੋਂ ਬਾਪੂ ਨੇ ਨਹੀਂ ਛੱਡੀ। ਤੇ ਬਾਪੂ ਮੁੱਲ ਵਾੜੀ ਫਿਰ ਇਹਦਾ
ਮੁੱਲ ਵਾਲੀ ਫੋਨ ਤੇ।
ਮੁੱਲ ਤਾਂ ਫਿਰ ਚੰਗਾ ਹੀ ਕਰੇਗਾ, ਮੁੱਲ ਚੰਗਾ ਹੀ ਹੋਊਗਾ ਤੇ ਘੱਟ ਪੈਸੇ ਲਾ ਕੇ ਫੋਨ ਵੀ ਨਾ ਪਿਓ, ਫਾਇਦਾ ਨਹੀਂ ਕੋਈ ਇਹਨੂੰ।
ਹਾਂਜੀ। ਹਾਂ, ਨਾ ਲਾਇਓ ਨਾ ਲਾਇਓ।
ਤੋਰਿਓ ਬਾਹਰ ਨੂੰ ਇਹਨੂੰ।
ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ ਝੋਟੀ ਦਾ ਯਾਰ, ਕਿਆ ਬਾਤ ਆ। ਜੈਨੂਅਨ ਓਰੀਜਨਲ ਤੀਜਾ ਸੂਆ ਝੋਟੀ ਸੂ ਰਹੀ ਆ ਤੇ ਅਠਾਰਾਂ ਤੋਂ ਲੈ ਕੇ ਉੱਨੀ ਉੱਨੀ ਕਿਲੋ ਦੁੱਧ ਤੇ ਇਹ ਦੂਜੇ ਸੂਏ ਚੱਲਦੀ ਰਹੀ ਆ। ਹੁਣ ਤੀਜੇ ਸੂਏ ਨੂੰ ਪ੍ਰੋਪਰ ਮੈਂਹ ਤਿਆਰ ਹੋ ਗਈ ਜਮਾਂ ਤੇ ਥਣ ਥੁਣ ਜਮਾਂ ਗੁੱਲਾ। ਬਾਪੂ, ਫਿਰ ਇਹਦਾ ਫਿਰ ਦੋ ਜਾਣੇ ਬਿਠਾ ਲੈਂਦੀ ਹੋਊਗੀ।
ਹਾਂਜੀ ਹਾਂ।
ਮਤਲਬ ਜਿਵੇਂ ਹੁਣ ਆਪਾਂ ਖੇਰ ਰੋਕ ਜੇ ਇੱਥੇ ਕਹਦੇ ਖੜ ਜਾ, ਇੱਥੇ ਵੀ ਖੜ ਜੂ ਜਮਾਂ, ਹਨਾ?
ਹਾਂ ਜੀ, ਖੜ ਜੂ ਖੜ ਜੂ।
ਠੀਕ ਆ। ਸੋ ਆਹ ਦੇਖੋ ਯਾਰ, ਬਾਪੂ ਨੇ ਰੋਕ ਲਈ ਇੱਥੇ, ਸੰਗਲ ਉੱਤੇ ਆ ਤੇ ਮੱਝ ਨੇ ਫੇਰ ਪੂਛ ਚੱਕ ਲਈ ਯਾਰ। ਸੋ ਆਹ ਹੁੰਦੀ ਆ ਨਸਲ ਬਰੀਡ, ਜਿਹੜੀ ਕਹਿੰਦੇ ਵੀ ਘਰ ਦੀ ਮੱਝ ਪਾਲੀ ਹੋਈ ਜਮਾਂ ਸਵਾਦਦਾਰ ਯਾਰ। ਤਾਂ ਬਾਪੂ ਕਰਨ ਕੇ ਯਾਰ ਵੀ ਪਸ਼ੂ ਜ਼ਿਆਦਾ ਹੋ ਗਏ ਫਿਰ ਕਦੇ ਹਣ ਤੂੰ ਕੱਲਾ ਬੰਦਾ ਸਾਂਭੇ ਸੁੰਭੇ ਨਹੀਂ ਜਾਂਦੇ।
ਹਾਂਜੀ ਹਾਂਜੀ ਹਾਂਜੀ। ਨਹੀਂ
ਸੋ ਤਾਂ ਮਜਬੂਰੀ ਨਹੀਂ, ਇਹੋ ਜਿਹੀ ਚੀਜ਼ਾਂ ਯਾਰ ਕੌਣ ਵੇਚਦਾ ਘਰਾਂ 'ਚੋਂ?
ਨਾ ਜੀ ਨਾ।
ਤੇ ਪਿਛਲੇ ਸੂਏ ਕੱਟੀ ਦਿੱਤੀ ਸੀ ਨੇ।
ਨਹੀਂ, ਪਿਛਲੇ ਸਾਲ ਕੱਟਾ ਸੀ।
ਠੀਕ ਹੈ, ਕੱਟਾ ਹੀ ਫਿਰ ਤੇਰਾ ਪਾਲਕ ਬੰਦੇ ਲੈ ਜਾਂਦੇ ਹੋਣਗੇ।
ਨਹੀਂ, ਕੱਟਾ ਤਾਂ ਮੈਂ ਨਹੀਂ ਰੱਖਿਆ ਜੀ, ਉਹ ਤਾਂ ਮੂੰਹ ਹੀ ਦੇਤਾ ਪਹਿਲਾਂ ਹੀ। ਮੈਂ ਕਿਹਾ ਛੱਡ, ਕਿਹੜਾ ਕਿਹੜਾ ਸਾਂਭੂ ਇਹਨੂੰ।
ਅੱਛਾ, ਫਿਰ ਇਹ ਤਾਂ ਮੰਨ ਕੇ ਚੱਲ ਵੀ ਜਿਵੇਂ ਸੂਪੀ ਮੱਝ ਬੱਚਾ ਪਰੇ ਕਰ ਦੋ ਤਾਂ ਵੀ ਮਿਲ ਪੈਂਦੀ ਆ।
ਹਾਂਜੀ ਹਾਂਜੀ ਹਾਂਜੀ, ਕੋਈ ਚੱਕਰ ਹੀ ਨਹੀਂ। ਮੇਰੇ ਘਰੇ ਤਾਂ ਕੋਈ ਜਿਹੜੀ ਮਰਜ਼ੀ ਚੋਲੋ।
ਅੱਛਾ, ਬਿਨਾਂ ਬੱਚੇ ਤੋਂ ਚੋਈ ਜਾਂਦੇ ਆ।
ਹਾਂ ਜੀ ਹਾਂਜੀ।
ਸੋ ਫਿਰ ਆਹ ਦੇਖੋ ਯਾਰ, ਇਹੋ ਜਿਹੀਆਂ ਮੱਝਾਂ ਨੂੰ ਬੱਚਿਆਂ ਦੀ ਕੀ ਲੋੜ ਪੈਂਦੀ ਹੈ, ਹਨਾ? ਸੋ ਯਾਰ ਫੇਰ ਮੱਝਾਂ ਦੁੱਧ ਪਾਉਂਦੇ ਆ। ਬਾਕੀ ਉੱਪਰੋਂ ਮੰਜਾ ਰਹਿੰਦਾ ਚਗਾਠਾ ਤੇ ਥਣ ਗੁੱਲੇ ਵਾਲਾ ਜਮਾ ਤੇ ਰਾਕਬ ਤਾਂ ਤੁਹਾਨੂੰ ਚੰਗੀ ਲਾਉਣੀ ਪੈਣੀ ਆ। ਸੋ ਆਹ ਦੇਖੋ ਯਾਰ, ਚਾਰੇ ਥਾਂ ਨਿਖਣਵੇਂ ਤੇ ਬਾਪੂ ਹੱਥ ਉੱਤੇ ਪਰ ਆਹ ਦੇਖੋ, ਮੈਂ ਵੀ ਹੱਥ ਫੇਰ ਕੇ ਦਿਖਾਤਾ ਯਾਰ ਗੱਭਣ ਦੇ। ਆਹ ਇਹ ਕਹਿੰਦਾ ਥਣ ਗੁੱਲੇ ਵਾਲਾ, ਹਨਾ? ਤੇ ਬਾਪੂ ਮੁੱਲ ਤਾਂ ਫਿਰ ਤੇਰਾ ਚੰਗਾ ਹੀ ਹੋਊ, ਹਨਾ?
ਹਾਂਜੀ ਹਾਂ।
ਤੇ ਮੰਨ ਲਾ ਘੱਟ ਪੈਸੇ ਦਾ ਫਿਰ ਕੋਈ ਨਾ ਲਾਵੇ, ਨਾ ਆਪਾਂ ਦੇਣੀ ਆ।
ਨਾ ਜੀ ਨਾ, ਫੋਨ ਨਾ ਲਾਵੇ ਉਹ ਤਾਂ ਨਹੀਂ।
ਮੋਬਾਈਲ ਨੰਬਰ ਬੋਲਿਓ ਆਪਣਾ ਜੀ।
ਅਠਾਨਵੇਂ ਸੱਤ ਸੌ ਬਾਈ
ਅਠਾਨਵੇਂ ਸੱਤ ਸੌ ਬਾਈ ਤਰੇਹਠ ਪੰਜ ਸੌ ਅੱਠ, ਪਿੰਡ ਰਾਮਾ, ਜ਼ਿਲ੍ਹਾ ਮੋਗਾ ਆ ਗਿਆ।
ਤਰੇਹਠ ਪੰਜ ਸੌ ਅੱਠ। ਹਾਂਜੀ। ਹਾਂਜੀ।
ਹਾਲੇ ਬਾਪੂ ਪੂੜਾ ਪਾੜੇ ਵੀ ਲਪਾਏ ਨਹੀਂ ਇਹਨੇ, ਕੱਢ ਜੂ ਹਫਤਾ।
ਨਾ ਜੀ ਨਾ, ਹਜੇ ਕਿੱਥੇ।
ਤੇ ਫਿਰ ਐਤਕੀ ਵੀ ਚੰਗੇ ਟੀਕਾ ਭਰਿਆ ਵਧੀਆ, ਪਰ ਉਹ ਨਾਂ ਥੇ ਨਹੀਂ ਯਾਦ ਰੱਖਿਆ।
ਚੰਗਾ ਠੀਕ ਆ ਭਰਿਆ ਵੀ ਚੰਗਾ। ਨਹੀਂ ਨਹੀਂ, ਉਹ ਮੈਂ ਯਾਦ ਨਹੀਂ, ਭੁੱਲ ਭੁੱਲ ਗਿਆ।
ਮੰਨ ਲਾ ਰੁਪਈਏ ਚੰਗੇ ਦੇ ਦੇਣੇ ਵੀ ਆ ਚੱਕ ਵੀ ਟੀਕਾ ਚੰਗਾ ਭਰ ਦੇ।
ਹਾਂਜੀ ਹਾਂਜੀ।
ਸੋ ਫਿਰ ਉਹ ਜਦੋਂ ਡਾਕਟਰ ਵੀਰ ਆਉਂਦਾ, ਆਪਾਂ ਪੈਸੇ ਚੰਗੇ ਦਿੰਦੇ ਆ, ਸੀਮਨ ਵੀ ਚੰਗੇ। ਅੱਜ ਆਪਾਂ ਜੇ ਨਾ ਵੇਚ ਦਿੰਦੇ, ਇਹ ਜੀ ਮੋਦੀ ਦੀ ਆ, ਇਹ ਐਮ ਉਨੱਤੀ ਦੀ ਆ, ਕਿਸੇ ਦਾ ਨਾਂ ਨਹੀਂ ਵੇਚਿਆ, ਪਰ ਚੰਗੇ ਟੀਕੇ ਦੇ ਕੋਈ ਨਹੀਂ ਪਤਾ ਕਿਹੜੇ ਦੀ ਆ। ਤੇ ਬਾਕੀ ਉੱਪਰੋਂ ਚਗਾਠਾ ਚਗੂਠਾ, ਝੋਟੀ ਇੱਕ ਨੰਬਰ ਆ ਜਮਾ। ਸੋ ਕੋਈ ਵੀ ਵੀਰ ਇਸ ਝੋਟੀ ਨੂੰ ਖਰੀਦਣ ਦਾ ਚਾਹਵਣ ਹੋਵੇ, ਰਕਮ ਚੰਗੀ ਲਾਉਣੀ ਪਊਗੀ। ਜਿਵੇਂ ਕਹਿੰਦੇ ਵੀ ਸੋਨਾ ਲੈ ਕੇ ਰੱਖ ਲਿਆ ਵੀ ਜਦੋਂ ਮਰਜ਼ੀ ਵੇਚ ਲਓ, ਉਸ ਲੈਵਲ ਦੀ ਤੁਹਾਨੂੰ ਝੋਟੀ ਦਿਖਾਤੀ ਪਿੰਡ ਰਾਮੇ ਦੇ ਵਿੱਚ, ਜ਼ਿਲ੍ਹਾ ਮੋਗਾ। ਵੀਡੀਓ ਦੇਖਣੇ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।